ਆ ਤੇਰੇ ਹੋਤਾ ਪਰ ਹਰਿਆਣੇ ਦਾ ਬਾਟਾ ਬਹੁਤਾ ਹੀ ਆਉਂਦਾ, ਹਰਿਆਣੇ ਦਾ ਬਾਟਾ ਬਹੁਤਾ ਹੀ ਆਉਂਦਾ। ਔਰ ਅਗਲੀ ਰੋਡ ਯਾਰਮਨਜੀਤ ਸਿੰਘ ਲੱਡਾ ਬਾਲਪੁਰੀਆ ਦਾ, ਇਹ ਵੀ ਸੰਧੂਆ ਕਰਤੀ ਥੱਕਦਾ ਸ਼ੇਰ ਕਹਾਣੀ।
ਆਓ ਕਹਿੰਦੇ ਤਗੜੇ ਤਗੜੇ ਦੇ ਪੱਟ ਕਰ ਚੌੜੀ ਛਾਤੀ ਹੈ। ਕਬੱਡੀ ਪਾਉਣ ਲਈ ਜਰਮਨਜੀਤ ਸਿੰਘ ਲੱਡਾ ਬਲਪੁਰੀਆ, ਉਹ ਨੰਬਰ ਆਪਣੀ ਟੀਮ ਲਈ ਹੋ ਰਹੀ ਹੈ। ਚਲੋ ਬਾਟੀਆ ਪਾ ਕਬੱਡੀ। ਸਾਡੇ ਸਾਡਾ ਗਿੰਦਰ ਸੰਧੂ ਕੋਲੇ ਭਰਾ ਪੁੱਜਿਆ, ਮੈਂ ਉਹ ਧੰਨਵਾਦ ਕਰਦੇ ਸੇਵਾ ਦੇ। ਚਲੋ ਬਾਟੀ, ਸਾਡੇ ਬਾਟੀ ਕਬੱਡੀ ਪਾਉਣ ਦੇ ਲਈ।
ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ ਆ ਸ਼ੇਰ ਸਿੰਘ ਪਹਿਲਵਾਨ ਦਾ ਪੁੱਤ ਪਿੰਦੂ ਆ ਗਿਆ ਸੱਜਣੋ।
ਇਹ ਪਿੰਦੂ ਨਤਾਲ ਵਾਲਾ, ਉਧਰੋਂ ਮੇਜਰ ਕੋਸੇਰੀ ਵਾਲਾ ਕਹਿੰਦਾ ਸਰਦਾਰ ਤਜਿੰਦਰ ਸਿੰਘ ਜੀ ਵੱਡਾ ਖੇਡ ਸਕੱਤਰ, ਉਹਨਾਂ ਦਾ ਬਹੁਤ ਵੱਡਾ ਹੌਸਲਾ, ਬਹੁਤ ਵੱਡਾ ਉਪਰਾਲਾ। ਇੱਕ ਪਾਸੇ ਸੀਲੂ ਹੈ, ਉਹ ਬਾਹੂ ਅਕਬਰ ਪਤੀ ਧਰਤੀ ਆ, ਤੇ ਦੂਜੇ ਪਾਸੇ ਪਿੰਦੂ ਹੈ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਥੱਪੜਾਂ ਦਾ ਖੜਕਾ, ਉਹ ਖੜਕਾ ਵਰਕਾ ਕਬੱਡੀ ਦਾ। ਆ ਸੀਲੂ ਹੈ, ਉਹ ਪਿੰਦੂ ਹੈ, ਉਹ ਸ਼ੇਰ ਸਿੰਘ ਪਹਿਲਵਾਨ ਦਾ ਮੁੰਡਾ ਆ। ਇਹ ਆ ਇਹ ਆ ਇਹ ਆ ਇਹ ਇੱਥੇ ਰੱਖੋ ਕਿ ਕੋਠੇ ਤੇ ਡੱਬੀਆਂ ਨੇ, ਮਾਰ ਕੇ ਚਪੇੜਾਂ ਪੁੱਛਦਾ ਵੇ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਡਬਲ ਵੇੜਾ ਰੇਡਰ ਦਾ ਸ਼ੇਰ ਕਹਾਣੀ ਸਾਹਮਣੇ ਆ।
ਆ ਨੰਬਰ ਦਾ ਸਵਾਲ ਹੈ ਮੋਰਿੰਡੇ ਵਾਲਿਓ, ਅੱਜ ਸਵਾਦ ਹੋਣਾ ਹੈ ਕਿਉਂਕਿ ਮੇਜਰ ਵੀ ਖੇਡਦੀ ਹੈ। ਜਥੇਦਾਰ ਹਾਕਮ ਸਿੰਘ ਜੀ ਟੋਡਾ ਸਾਹਿਬ ਆ ਬੈਠੇ, ਧੰਨਵਾਦ ਹੈ। ਬਾਬੂ ਅਰਸ਼ਨੀ ਹੈ, ਅਨੂ ਸ਼ਰਮਾ ਜੀ ਨੇ। ਲੋ ਸਾਹਮਣੇ ਦੇਖੋ ਪ੍ਰੀਤਮ ਪਹਿਲਵਾਨ ਜੀ ਆ ਬਾਕੀ
ਇੱਥੇ ਰੱਖੋ। ਆ ਇਹ ਨੰਬਰਦਾਰਾਂ ਦਾ ਮੁੰਡਾ, ਇਹ ਆ ਸਰਪੰਚਾਂ ਦਾ ਮੁੰਡਾ ਹਰਪ੍ਰੀਤ ਭਰਾ ਸਾਡਾ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਜੰਡਪੁਰੀਆ ਪੁੱਜਿਆ। ਬੰਟੀ ਨਾਲ ਯਾਰੀ ਆ, ਬਹੁਤ ਵੱਡਾ ਕਬੱਡੀ ਕੱਪ ਕਰਵਾ ਕੇ ਹਟਿਆ।
ਲੋ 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 ਲੋ, ਦੇਖੋ ਦੇਖੋ ਦੇਖੋ, ਆਓ ਗੱਭਰੂ ਤੇ ਪਿੰਦੂ ਸੀਤੇ ਵਾਲੀਆ।
ਹੈਲੋ, ਸਾਡੇ ਸਾਡੇ ਕਿਸੇ ਭਰਾ ਦਾ ਬਟੂਆ ਡਿੱਗਿਆ ਤਾਂ ਉਹ ਤਾਂ ਸਾਡੇ ਬਾਊਂਸਰ ਵੀਰਾਂ ਕੋਲੇ ਆ, ਪੈਸੇ ਵੀ ਵਿੱਚ ਨੇ, ਕਾਰਡ ਵੀ ਵਿੱਚ ਨੇ, ਤੁਹਾਡੇ ਕਾਗਜ਼ ਵੀ ਵਿੱਚ ਹੈ, ਚੈੱਕ ਕਰ ਲਓ। ਸਾਡੇ ਬਾਊਂਸਰ ਵੀਰਾਂ ਕੋਲੇ ਆ ਜਾਓ, ਇਹਨਾਂ ਕੋਲੇ ਬਟੂਆ ਹੈ। ਇਹ ਇਮਾਨਦਾਰੀ ਬੋਲਦੀ ਆ। ਉਹ ਸੰਧੂਆ, ਅੱਜ ਮੋਰਿੰਡੇ ਦੀ ਧਰਤੀ ਤੇ ਇਮਾਨਦਾਰੀ ਬੋਲਦੀ ਹੈ।
ਬਹੁਤ ਬਹੁਤ ਧੰਨਵਾਦ ਨਮੋਰਾ ਮੇਰਾ ਨਿੱਕਾ ਮੇਰੇ ਵੀਰੋ। ਇੱਕ ਬੰਨੇ ਸੋਢੀ ਰਤਨਗੜ੍ਹ ਪਿੰਡ ਦਾ, ਉਦੋਂ ਰਹਿਣ ਵਾਲਾ ਨਿੱਕਾ ਕਦੇ ਸਟੈਂਡ ਨਾਲ ਵੱਡਾ ਗੱਭਰੂ ਦਾ। ਦੇਖੋ ਭਾਵੇਂ ਨਿੱਕਿਆ ਇਹ ਨਿੱਕਾ ਨਹੀਂ, ਇਹ ਤਾਂ ਵੱਡਾ ਉਹ ਸੰਧੂ ਹੈ। ਇਹ ਨਿੱਕਾ ਨਹੀਂ, ਇਹ ਤਾਂ ਵੱਡਾ ਆਖਾਂਗੇ। ਲੋ ਸਾਹਮਣੇ ਹੋਰ ਜਰਮਨਜੀਤ ਸਿੰਘ ਲੱਡਾ ਵਾਲਾ ਹੋਇਆ।
ਇਹ ਆ ਇਹਦਾ ਨਾਂ ਹੀ ਨਿੱਕਾ ਤੇ ਕਬੱਡੀ ਦੇ ਵਿੱਚ ਵੱਡਾ, ਕਬੱਡੀ ਦੇ ਵਿੱਚ ਵੱਡਾ ਮੱਲ ਹੈ। ਆ ਏ ਆਓ ਕਰਮਜੀਤ ਸਿੰਘ ਲੱਡਾ ਬੱਲਪੁਰੀਆ ਤੇ ਦੂਜੇ ਪਾਸੇ ਪਿੰਦੂ ਸੀਚੇ ਵਾਲੀਆ। ਵਾਹਿਗੁਰੂ ਦਾ ਵੀਰ ਮੇਰੇ ਵੱਲੋਂ ਟਰਾਈ ਕਰਦਾ ਹੋਇਆ ਤੇ ਨੰਬਰ ਰੇਡਰ ਦਾ। ਚਲੋ ਜਵਾਨਾ ਪਾਪ ਵੱਡੀ ਗੋਰਾ ਰਸਾਲੂ ਵਾਲਾ ਲੰਬੜਾ ਓਏ ਸ਼ੇਰ ਮੁੰਡੇ ਨੂੰ ਦਰਸ਼ਕਾਂ ਨੇ ਸਵਾਦ ਲੈਣਾ ਤੇ ਫਿਰ ਬੱਬੂ ਮਾਨ ਦੇ ਗਾਣਿਆਂ ਤੇ ਭੰਗੜਾ ਵੀ ਪਾਉਣਾ। ਆਓ ਵੇਖਾਂਗੇ ਅੱਜ ਸਾਡੇ ਭਰਾ ਗੁਰੂ ਸ਼ੇਰਗਿੱਲ ਦੀਆਂ ਯਾਰੀਆਂ। ਮੈਂ ਆਖਿਆ ਲੰਬੜਾ ਸ਼ੇਰ ਮੁੰਡੇ ਨੂੰ, ਉਹ ਲੰਬੜ ਚੱਬੜ ਗਿਆ ਪੰਜਾਬ ਰਾਜ ਬਿਜਲੀ ਬੋਰਡ ਦੇ ਕਰੰਟ ਵਾਂਗ। ਇੱਕ ਪਾਸੇ ਲੰਬੜ, ਉਹ ਦੂਜੇ ਪਾਸੇ ਮੇਰੇ ਵੀਰੋ ਹਰਿਆਣੇ ਵਾਲਾ ਗੋਰਾ ਰਸਾਲੂ ਵਾਲਾ। ਭਾਵੇਂ ਜੂੜੇ ਤੋਂ ਰੁਮਾਲ ਲੈ ਗਈ, ਪਰ ਮੁੰਡੇ ਨੇ ਜੱਫਾ ਪਟਕ ਦੇ ਕੇ ਠੋਕਤਾ।
ਹਾਂਜੀ, ਕੇ ਕੇ ਸ਼ਰਮਾ ਤੇ ਲਵਪ੍ਰੀਤ ਲੱਭੂ ਵੱਲੋਂ ਵੀ ਇੱਕ ਹਜ਼ਾਰ ਸੀਲੂ ਦੇ ਜੱਫੇ ਲਈ। ਕਾਲਾ ਪੜਵਾੜੇ ਵਾਲਾ ਜੱਸੀ ਬੱਲੋ ਮਾਜਰਾ ਸਰਪੰਚ ਉਹਨਾਂ ਵੱਲੋਂ ਵੀ ਇੱਕ ਹਜ਼ਾਰ। ਪਰ ਆ ਤੇ ਮਨਦੀਪ ਆਓ ਗੋਗੜੀਆਂ ਵਾਲਾ, ਇਹ ਧਾਕੜ ਕਹਿੰਦੀ ਆ ਦੁਨੀਆ, ਇੱਕ ਬੰਨੇ ਜੱਜ ਤੇ ਦੂਸਰੇ ਬੰਨੇ ਧਾਕੜ ਦੇ ਦਰਮਿਆਨ ਸਿਰੇ ਦਾ ਮੁਕਾਬਲਾ।
ਸਾਡੇ ਅੰਦਰੋਂ ਬਾਈ ਮਨਪ੍ਰੀਤ ਸਿੰਘ ਅਮਰੀਕਾ ਵਾਲਾ ਐਲਾਨ ਕਰਦਾ ਅਗਲੇ ਸਾਲ ਸਾਡੇ ਬਾਈ ਗੁਰੂ ਸ਼ੇਰਗਿੱਲ ਦਾ, ਤੇ ਬਾਈ ਗੁਰੂ ਸ਼ੇਰਗਿੱਲ ਮੌਜਾਂ ਕਰਦਾ ਏ। ਔਰ ਰੱਬ ਨੇ ਤੋਟ ਕੋਈ ਨਾ ਛੱਡੀ, ਵੱਡਾ ਸਨਮਾਨ ਕੀਤਾ ਜਾਊਗਾ ਮੇਰੇ ਵੀਰੋ, ਵੱਡਾ ਸਨਮਾਨ ਕੀਤਾ ਜਾਊਗਾ। ਆ ਮਨਪ੍ਰੀਤ ਸਾਡਾ ਯੂਐਸ ਉਹ ਕੱਪ ਤੋਂ ਇੰਨਾ ਖੁਸ਼ ਹੋਇਆ, ਬਾਈ ਗੁਰੂ ਸ਼ੇਰਗਿੱਲ ਦੀਆਂ ਯਾਰੀਆਂ ਤੋਂ ਇੰਨਾ ਖੁਸ਼ ਹੋਇਆ, ਅਗਲੇ ਸਾਲ ਬਾਈ ਦਾ ਵੱਡਾ ਸਨਮਾਨ ਰੱਖਦਾ।
ਹਾਂਜੀ, ਹਰੀ ਸੀਲੂ ਦੋ ਹਜ਼ਾਰ ਹੈ, ਇੱਕ ਹਜ਼ਾਰ ਸਾਡੇ ਭਰਾਵਾਂ ਵੱਲੋਂ, ਕਾਲਾ ਤੇ ਜੱਸੀ ਸਰਪੰਚ ਵੱਲੋਂ ਇੱਕ ਹਜ਼ਾਰ। ਪਰ ਆ ਤੇ ਸੀਤੇ ਆਇਆ ਪਿੱਟੂ ਮੇਰੇ ਵੀਰੋ, ਔਰ ਦੂਸਰੇ ਬੰਨੇ ਸਰਾਣੇ ਵਾਲਾ ਆਹ ਦੇਖਿਆ ਜੇ ਗੁਰਬਾਜ ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ। ਔਰ ਅਗਲੀ ਰੇਡ
ਜਸਵਿੰਦਰ ਸਿੰਘ ਸਰਪੰਚ ਦਾ ਪੁੱਤ, ਇਹਦੇ ਪਿਤਾ ਜੀ ਪਿੰਡ ਦੇ ਸਰਪੰਚ ਰਹੇ ਹੈ, ਇਹਦੇ ਤਾਇਆ ਜੀ ਪਿੰਡ ਦੇ ਨੰਬਰਦਾਰ ਹੈ। ਜਦੋਂ ਇਹਦੇ ਏਰੀਏ 'ਚ ਕਮੈਂਟਰੀ ਕਰਨ ਜਾਂਦੇ ਆ, ਬਹੁਤ ਪਿਆਰ ਦਿੰਦੇ ਆ, ਬਹੁਤ ਸਤਿਕਾਰ ਦਿੰਦੇ ਆ। ਇਹ ਸਰਪੰਚਾਂ ਦੇ ਨੰਬਰਦਾਰਾਂ ਦਾ ਮੁੰਡਾ ਹੈ। ਪਰ ਦੂਜੇ ਪਾਸੇ ਆ ਕਹਿੰਦੇ ਕਰਮਜੀਤ ਰਸਾਲੇ ਵਾਲਾ ਬਾਕੀ ਧੂ ਕੇ ਲੈ ਗਿਆ ਸੰਧੂਆ, ਹੋਰ ਖੜਕਾ ਦੜਕਾ ਹੋਊ।
ਹੋਰ ਖੜਕਾ ਦੜਕਾ ਹੋਊ ਤੇ ਦੋ ਹਜ਼ਾਰ।
ਆਰੇ ਤੇ ਆਰੇ ਤੇ ਖੜਕਾ ਦੜਕਾ ਹੋਊ, ਆਰੇ ਤੇ ਖੜਕਾ ਦੜਕਾ ਹੋਊ। ਉਹ ਹੋ ਗਿਆ, ਉਹ ਹੋ ਗਿਆ, ਉਹੀ ਗੱਲ ਹੋ ਗਈ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ ਬੱਲੇ ਬੱਲੇ, ਉਹ
ਉੱਪਰ ਇੱਧਰ ਸਿਰਾ, ਇੱਧਰ ਇੱਧਰ ਸਿਰਾ, ਸਿੱਧੂ
ਵਾਹ, ਇੱਕ ਪਾਸੇ ਸੀ
ਟਿੰਕੂ ਬਲਹਾਰਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ, ਟਿੰਕੂ ਬਲਹਾਰਾ। ਓਕੇ, ਪਿਆਰ ਨਾਲ ਪਿਆਰ। ਸੁਖਵੀਰ ਜੰਡਪੁਰ, ਸਤਨਾਮ ਢਿੱਲੋਂ, ਸਿੰਦਰ ਚੀਮਾ, ਸੱਜਣ ਢਿੱਲੋਂ, ਅੰਮ੍ਰਿਤ ਚੰਡਪੁਰੀਆ, ਸੁਦਾਗਰ ਜੰਡਪੁਰ, ਹਰਪ੍ਰੀਤ ਜੰਡਪੁਰ ਸ਼ੇਰਪੁਰ ਦੇ ਪੁੱਜੇ।
ਬਹੁਤ ਬਹੁਤ ਧੰਨਵਾਦ, thank you.
Manpreet U S A ਤੇ ਵਿੱਕੀ ਰੰਗੀ, ਬਹੁਤ ਵੱਡਾ ਯੋਗਦਾਨ ਹੈ ਸਾਡੇ ਭਰਾਵਾਂ ਦਾ। ਅਗਲੇ ਸਾਲ ਕਹਿੰਦੇ ਫੇਰ ਇਸੇ ਤਰ੍ਹਾਂ ਭਾਈ ਮਨਦੀਪ ਬਾਜਵੇ ਹੋਰੀ, ਗੁਰੂ ਸ਼ੇਰ ਹੋਰੀ ਕਹਿੰਦੇ ਇਸ ਤਰ੍ਹਾਂ ਰੌਣਕਾਂ ਹੋਣਗੀਆਂ। ਆਓ ਆਪਾਂ ਥੋੜਾ ਥੋੜਾ ਗਰਾਊਂਡ ਤੋਂ ਪਿੱਛੇ ਹੋਈਏ, ਕਿਤੇ ਰੌਲਾ ਨਾ ਪੈ ਜੇ ਫੇਰ। ਆਓ ਪਿੰਡਾਂ ਮੂਲੇ ਵਾਲੇ ਖੇੜੇ ਦੀ ਧਰਤੀ ਦਾ ਇੱਕ ਪਾਸੇ ਬੰਟੀ ਹੈ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਜੱਸੀ ਸਿਆ। ਅੱਜ ਖਿਡਾਰੀਆਂ ਨਾਲੋਂ ਵੱਧ ਤੇਰਾ ਜ਼ੋਰ ਲੱਗਿਆ ਹੋਇਆ ਹੈ। ਜੱਸੀ ਵੀ ਯਾਰੀਆਂ ਲਵਾਉਂਦਾ ਫਿਰਦਾ ਭਰਾ ਸਾਡਾ। ਸਾਹਮਣੇ ਗੱਗੂ ਕਹਿੰਦੇ ਕਰਿਆਨੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਹਰਿਆਣੇ ਵਾਲਾ ਸੀਨੂ। ਆਹ ਦੇਖਾਂਗੇ ਇੱਕ ਪਾਸੇ ਡਬਲ ਟੱਚ ਦਾ ਇਸ਼ਾਰਾ ਤੇ ਨੰਬਰ ਰੇਡਰ ਦਾ ਸਵਰਨਿਆ। ਚੱਕ ਮੈਕ ਤੇ ਸ਼ੇਰ ਕਹਾਣੀ ਉਹੀ ਫੇਰ ਆ ਗਿਆ।
ਆਓ ਨੰਦੋਰਾ ਵਾਲਾ ਨਿੱਕਾ ਮੇਰੇ ਵੀਰੋ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਆਹ ਮੁੰਡਾ ਲਗਾਤਾਰ ਮੇਰੇ ਵੀਰੋ ਸਾਰੇ ਮੈਚਾਂ 'ਚ ਸਵੇਰ ਤੋਂ ਜਦੋਂ ਰੇਡਾਂ ਪਾਉਣੀਆਂ ਸ਼ੁਰੂ ਕਰ ਦਿੰਦਾ, ਇੱਕ ਵੀ ਮੈਚ ਮਿਸ ਨਹੀਂ ਕਰਦਾ।
ਸਾਡੇ ਲੱਲਾ ਰਾਣੀ ਤੇ ਨਾਲ ਸਾਡਾ ਭਰਾ ਮੇਰੇ ਵੀਰੋ ਭਾਈ ਅੱਜਾ ਸਰਪੰਚ ਧਨੌਰੀ, ਵੱਡੀ ਸੋਚ ਹੈ ਜਿਹਦੀ। ਕਹਿੰਦਾ ਸੰਧੂਆ ਜਦੋਂ ਮੈਚ ਸਮਾਪਤ ਹੋ ਗਿਆ ਨਾ, ਆ ਸੀਲੂ ਤੇ ਬਿੱਲੂ ਦੀ ਇੱਕ ਦੂਜੇ ਨਾਲ ਜੱਫੀ ਪਿਆਰ ਦੀ ਪਵਾਉਣੀ ਹੈ। ਚਲੋ ਗਰਾਊਂਡ ਦੇ ਵਿੱਚ ਮਾੜਾ ਮੋਟਾ ਹੁੰਦਾ ਹੋ ਜਾਂਦਾ ਹੈ। ਜਦੋਂ ਗਰਾਊਂਡ ਦੇ ਨਾਲ ਵੇਲਾ ਕਰਦੇ, ਇੱਕ ਪਾਸੇ ਸੀਲੂ ਹੈ ਬਾਹੂ ਬਾਪੂਰਪੁਰ ਦੀ ਧਰਤੀ ਦਾ, ਉਹ ਦੂਜੇ ਪਾਸੇ ਮੰਡੀਆਂ ਵਾਲਾ ਚਾਚਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਆ ਹਰਿਆਣੇ ਵਾਲਾ, ਉਹ ਪੰਜਾਬ ਵਾਲਾ, ਉਹ ਬੱਲੇ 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 ਬੱਲੇ, ਉਹ ਖੜਕਾ ਲੜਕਾ ਆ ਮੰਡੀਆਂ ਵਾਲਾ ਆ ਚਾਚਾ ਕਿ ਹਾਕਾ ਮਾਰਦਾ ਰੇਲ ਦਾ ਬਾਬੂ ਬੰਤੋ ਨੀ ਰਮਾਲ ਭੁੱਲ ਗਈ। ਜਦ ਰਮਾਲ ਚੱਕੋ ਆਪਣੀ ਚਾਰ ਸਵਾਨਿਆ ਸ਼ੇਰ ਕਹਾਣੀ।
ਹੋਰ ਸਾਲੂ ਪਿੰਡ ਵਾਲਾ ਗੋਰਾ ਮਨਦੀਪ ਬਾਜਵਾ, ਉਹ ਭਰਾ ਸਾਡਾ ਅੱਜ ਸਾਥੀਆਂ ਨਾਲ ਮਿਲ ਕੇ ਐਨ ਸਿਰਾ ਲਾਈ ਜਾਂਦਾ, ਐਨ ਵੱਡਾ ਕੱਪ ਨੰਗਲਾ ਕਰਵਾਈ ਜਾਂਦਾ। ਧੰਨਵਾਦ। ਲਓ ਦੇਖੋ, ਪੰਜ ਸੱਤਰ ਜ਼ਰੂਰੀ ਹੈ। ਆਹ ਦੇਖੋ ਗੋਰੇ ਦੀ ਰੇਡ, ਵਾਹ ਵੇ ਗੱਭਰੂਆ।
ਲੈ ਵੀ ਥੋੜੇ ਥੋੜੇ ਸਾਈਡ ਤੇ ਹੋ ਆਪਾਂ। ਆਓ ਸਾਹਮਣੇ ਕਹਿੰਦੇ ਗੁਰਦਾਸਪੁਰ
ਹਾਂਜੀ, ਉਧਰ ਸੀਲੂ ਦੇ ਜੱਫਿਆਂ ਦਾ ਕਾਲੀ ਪਟਵਾਰਾ ਵਾਲਾ ਤੇ ਜੱਸੀ ਸਰਪੰਚ ਵੱਲੋਂ ਇੱਕ ਹਜ਼ਾਰ, ਇੱਕ ਹਜ਼ਾਰ ਹੋਰ ਭਰਾਵਾਂ ਵੱਲੋਂ ਦੋ ਹਜ਼ਾਰ। ਸੀਲੂ ਲੈਗਾ ਫਾਇਦਾ।
ਆ ਮਿਲਣਾ ਹੈ ਕਾਲੇ ਸੰਘਿਆਂ ਵਾਲਾ, ਪਰ ਨੰਬਰ ਰੇਡਰ ਦਾ ਹੈ। ਚੱਲ ਓਏ ਕਾਸੀਪੁਰੀਏ ਪਾ ਕਬੱਡੀ। ਸਾਹਮਣੇ ਦੀਪਕ ਕਹਿੰਦੇ ਕਾਸੀਪੁਰੀਆ ਕਬੱਡੀ ਪਾਉਣ ਦੇ ਲਈ। ਪਾਣੀ ਦੇ ਜਿਨ੍ਹਾਂ ਦੀ ਡਿਊਟੀ ਆ, ਗਰਾਊਂਡ ਦੇ ਵਿੱਚ ਪਾਣੀ ਲੈ ਆਓ। ਕਾਸ਼ੀਪੁਰੀਆ ਦੀਪਕ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਹ ਦੂਜੇ ਪਾਸੇ ਨੰਬਰ ਮਲੀਆਂ ਵਾਲਾ, ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਨਹੀਂ ਸਾ ਖੜਕਾ ਦਰਕਾ ਕਬੱਡੀ ਦਾ, ਪਰ ਹਰਿਆਣੇ ਵਾਲਾ ਦਬਦਾ ਕਿੱਥੇ ਆ?
ਹੋ ਦਬਦਾ ਕਿੱਥੇ ਮਨਦੀਪ ਬਾਜਵਾ ਦੇ ਭਰਾ ਗੁਰਦੀਪ ਸਿੰਘ ਬੈਸ ਸਿਕੰਦਰਪੁਰੀਆ, ਔਰ ਕਾਸ਼ਵੀਰ ਸਿੰਘ ਜੀ ਬੈਂਸ ਸਿਕੰਦਰਪੁਰ, ਮਨਦੀਪ ਸਿੰਘ ਜੀ ਸਿਕੰਦਰਪੁਰਾ, ਬਲਵੀਰ ਫੋਰਮੈਨ, ਮੰਗਾ ਪੰਤੋਰਾ ਤੇ ਮੰਨਾ ਸ਼ੇਰਗਿੱਲ ਪੁੱਜਿਆ, ਧੰਨਵਾਦ ਹੈ। ਲਓ ਸਾਹਮਣੇ ਦੇਖੋ ਮੇਰੇ ਵੀ ਉਸ ਸਮੇਂ ਸੱਟਣ ਵਾਲੀਆ, ਸੌਰੀ, ਸੀਤੇ ਵਾਲੀਆ ਪਿੰਦੂ ਬੱਲੇ ਬੱਲੇ ਕਰਵਾ ਗਿਆ। ਔਰ ਅਗਲੀ ਰੇਡ ਪਾਉਣ ਲਈ ਬੰਟੀ ਸੰਧੂਆ ਟਿੱਬੇ ਵਾਲਾ ਦੇ ਸਾਹਮਣੇ।
ਤੇ ਸਾਡੇ ਗੁਰੂ ਕਾਲੀ ਤੇ ਸਾਡਾ ਭਰਾ ਮਨਦੀਪ ਬਾਜਵਾ ਤੇ ਲੱਭੀ ਬਾਈ, ਉਹਨਾਂ ਵੱਲੋਂ ਵੱਡੇ ਮਾਨ ਜਿਹੜੇ ਮਾਂ ਬੋਲੀ ਦੇ ਬੋਲਾਂ ਤੋਂ ਖੁਸ਼ ਹੋ ਕੇ ਆਇਆ, ਤਹਿ ਦਿਲੋਂ ਧੰਨਵਾਦ ਕਰਦੇ ਆ। ਲੱਡਾ ਕਹਿੰਦੇ ਜਰਮਨਜੀਤ ਸਿੰਘ ਨਾਲ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਖੜੇ ਆ ਤੇਰਾਂ ਪਲੰਟੀ ਦੀ ਟੀਮ ਦੇ। ਉਹ ਚਾਰਾਂ ਦੇ ਵਿੱਚੋਂ ਮੁਕਾਬਲਾ, ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਮੋਟਿਆਂ ਪੱਟਾਂ ਤੋਂ ਪਕੜ ਤੇਜ਼ ਕਰਕੇ ਮੁੰਡੇ ਨੇ ਗਿੱਟੇ ਤੇ ਕੈਂਚੀ ਜਾਂਦੀ ਹੈ, ਖਿੱਚੋ ਤੁਹੀ ਆ ਰਹੀ ਹੈ। ਆਓ ਬੱਲੇ ਬੱਲੇ, ਇੱਕ ਪਾਸੇ ਪਿੰਦੂ ਤੇ ਦੂਜੇ ਪਾਸੇ ਜਰਮਨਜੀਤ ਸਿੰਘ ਲੱਡਾ। ਦਰਸ਼ਕ ਲਲਕਾਰੇ ਛੱਡਦੇ ਆ, ਦਰਸ਼ਕ ਤਾੜੀਆਂ ਮਾਰਦੇ ਆ। ਇਹ ਪਿਆਰ ਬੋਲਦਾ ਮਨਦੀਪ ਬਾਜਵੇ ਦਾ, ਇਹ ਪਿਆਰ ਬੋਲਦਾ ਗੁਰੂ ਸ਼ੇਰਗਿੱਲ ਦਾ। ਸ਼ੇਰ ਕਹਾਣੀ ਸਵਰਨੀ।
ਲਓ ਸਾਹਮਣੇ ਦਲੋਰਾ ਵਾਲਾ ਦੇਖਿਆ ਮੇਰੇ ਉਸ ਨੇ ਫੇਰ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਹੁਣ ਦੇਖਾਂਗੇ, ਆਹ ਚਾਰ ਹੈ ਅੰਮ੍ਰਿਤਸਰ ਦੀ ਟੀਮ ਦੇ ਨੰਬਰ ਨਿੱਕੇ ਦਾ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ, ਕਿੱਤਾ ਮਾਨਖੇੜੀ ਔਰ ਜੋਗ ਸਾਰਾ ਵੀ ਢੰਗਰਾਲੀ ਵਾਲਾ ਗੁਰ ਇਕਬਾਲ ਸਿੰਘ ਜੀ ਸੰਘੇੜਾ ਸਾਹਿਬ, ਅਮਿਤ ਭੱਗੂ ਯੂਕੇ, ਦਰਬਰ ਭੱਗੂ ਔਰ ਜਸਜੀਤ ਸਿੰਘ ਜੀ ਯੂਐਸਏ, ਸਤਿੰਦਰ ਧਲੋਆ, ਇਹ ਵੀ ਮਨਦੀਪ ਦੇ ਯਾਰ, ਗੁਰੂ ਦੇ ਯਾਰ, ਸਾਡੇ ਅੰਜੇ ਦੇ ਮਿੱਤਰ, ਲੱਲੇ ਦੇ ਮਿੱਤਰ, ਜਾਦੀ ਦੇ ਮਿੱਤਰ, ਵਿਸ਼ੇਸ਼ ਤੌਰ ਤੇ ਵੱਡਾ ਰੋਲ। ਲਓ ਸਾਹਮਣੇ ਰਸਾਲੂ ਪਿੰਡ ਵਾਲਾ ਗੋਰਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਤੇ ਸਾਹਮਣੇ ਰਸਾਲੂ ਪਿੰਡ ਵਾਲਾ ਗੋਰਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਸ਼ਹੀਦ ਸੰਦੀਪ ਸੰਧੂ ਨੰਗਲਮੀਆਂ ਦੀ ਸੋਚ ਖੇਡਦੀ ਹੈ। ਸ਼ਹੀਦ ਸੰਦੀਪ ਸੰਧੂ ਨੰਗਲਮੀਆਂ ਦਾ ਯਾਰ ਮੇਰੇ ਵੀਰੋ, ਭਾਈਆਂ ਵਰਗਾ ਪਿਆਰ ਕੋਚ ਵੀ ਟੀਮ ਦੇ ਰਹੇ ਤੇ ਪਿਆਰ ਵੀ ਉਹ ਵੀ ਰਿਹਾ ਤੇ ਅੱਜ ਵੀ ਇੰਦਰਪਾਲ ਬਾਜਵੇ ਦੀ ਤੂਤੀ ਬੋਲਦੀ ਆ। ਉਹ ਸੰਧੂਆ ਇੰਦਰਪਾਲ ਬਾਜਵੇ ਦਾ ਬਹੁਤ ਵੱਡਾ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਯੋਗਦਾਨ ਹੈ। ਇੰਦਰਪਾਲ ਵੀਰਿਆ, ਬਹੁਤ ਬਹੁਤ ਧੰਨਵਾਦ। ਸਾਡੀਆਂ ਉਮਰਾਂ ਵੀ ਤੁਹਾਨੂੰ ਲੱਗ ਜਾਣ, ਬਾਹਰ ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਓ ਸਾਡੀਆਂ ਉਮਰਾਂ ਵੀ।
ਜੇ ਕਹਿ ਦਈਏ ਸੰਧੂਆ, ਇੰਦਰਪਾਲ ਬਾਜਵਾ ਦੁਨੀਆ ਦੇ ਟੱਪਰ ਕੋਚਾਂ ਵਿੱਚੋਂ ਇੱਕ ਹੈ। ਆ ਦੁਨੀਆ ਦੇ ਟੱਪਰ ਕੋਚਾਂ ਵਿੱਚੋਂ ਇੰਦਰਪਾਲ ਬਾਜਵੇ ਦਾ ਵੱਡਾ ਨਾਂ। ਲਓ ਸਾਹਮਣੇ ਦੇਖਾਂਗੇ, ਆਇਆ ਸ਼੍ਰੀ ਦੇਵੀ ਦਿਆਲ ਸ਼ਰਮਾ, ਟੋਪਿਆਂ ਵਾਲੇ ਦਾ ਚੇਲਾ, ਦੇਖਾਂਗੇ ਲੁੱਟੂ ਮੇਲਾ ਕਿ ਨਹੀਂ। ਨੰਬਰ ਮੰਡੀਆਂ ਵਾਲਾ।
ਪਿਆਰ ਨਾਲ।
ਧੌਲੀ ਵਾਲੇ ਮਨੀ ਨੂੰ ਅੱਜ ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ। ਕਾਲੀ ਬੜਵਾਲੇ ਵੱਲੋਂ ਗਿਆਰਾਂ ਹਜ਼ਾਰ ਦਿੱਤਾ ਜਾਣਾ, ਮਨੀ ਨੂੰ ਇੱਕੀ ਸੌ। ਸੰਧੂ ਭਰਾਵਾਂ ਲਈ ਦਾ ਵੱਡਾ ਧੰਨਵਾਦ। ਲਓ ਸਾਹਮਣੇ ਜੱਜ ਇਸ ਵੇਲੇ ਮੰਡੀਆਂ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਬਣੀ ਵਾਸਤੇ ਕਰ ਗਿਆ। ਔਰ ਅਗਲੀ ਰੇਡ ਪਾਉਣ ਲਈ ਨਿੱਕਾ ਨਦੌਰ ਪਿੰਡ ਵਾਲਾ ਆ ਸੀਜ਼ਨ ਦੇ ਲਈ ਸੰਧੂਆ, ਆ ਮੁੰਡਾ ਆ ਸਿਰਾ ਲਈ ਜਾਂਦਾ।
ਸਿਰਾ ਲਾਈ ਜਾਂਦਾ ਹੈ। ਭਾਈ ਮਨਦੀਪ ਬਾਜਵਾ, ਗੁਰੂ ਸ਼ੇਰਗਿੱਲ ਕਹਿੰਦੇ ਆ ਕਿ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਧੰਨਵਾਦ ਕਰਦੇ ਆ ਸਾਡੇ ਵੱਲੋਂ, ਕਿਉਂਕਿ ਜਿਨ੍ਹਾਂ ਨੇ ਸਾਡੇ ਮੋਲ ਕਰਾਏ, ਅੱਜ ਸਿਰਾ ਕਰਾਇਆ ਤੇ ਹੁਣ ਬੱਬੂ ਮਾਨ ਸਿਰਾ ਕਰਾਊਗਾ।
ਬੱਬੂ ਮਾਨ ਦੇ ਸਾਥੀਆਂ ਨੂੰ ਬੇਨਤੀ ਵੀ ਇੱਕ ਘੰਟਾ ਹੋਰ ਦੇਵੋ।
ਸਾਡੇ ਹੈਲੋ ਹੈਲੋ ਹੈਲੋ
ਹੂਟਰ ਵਾਲੀ ਮਾਈਕ ਦੀ ਆਵਾਜ਼ ਆ ਨਿੱਕਾ।
ਹੈਲੋ, ਸਾਡੇ ਸਤਿਕਾਰਯੋਗ ਬਾਈ ਬਿੰਦਰ ਗਿੱਲ ਤੇ ਜੀਪੀ ਬਾਈ ਆ ਰਤਨਗੜ੍ਹ, ਨੰਨਾ ਗਿੱਲ ਸਾਡੇ ਭਰਾ, ਬਹੁਤ ਵੱਡਾ ਯੋਗਦਾਨ ਹੈ, ਤਹਿ ਦਿਲੋਂ ਧੰਨਵਾਦ ਹੈ।
ਹਾਂਜੀ, ਹੈਲੋ, ਹੂਟਰ ਵਾਲੀ ਮਾਈਕ ਦੀ ਜਿਹੜੀ ਆਵਾਜ਼ ਵਧਾ ਦਿਓ ਜੀ, ਬੇਨਤੀ ਆ ਫੈਡਰੇਸ਼ਨ ਦੇ ਸਾਡੇ ਆਫੀਸਰ ਸਾਹਿਬਾਨਾਂ ਵੱਲੋਂ, ਹੂਟਰ ਦੀ ਆਵਾਜ਼ ਜਿਹੜੀ ਵਧਾ ਦਿੱਤੀ ਜਾਵੇ। ਬੜੀ ਮਿਹਰਬਾਨੀ ਮਨਦੀਪ ਬਾਜਵਾ ਦਾ।